ਪਹਾੜਾਂ ਤੇ ਪਏ ਭਾਰੀ ਮੀਂਹ ਤੋਂ ਬਾਅਦ ਪੰਜਾਬ ਦੇ ਸਾਰੇ ਦਰਿਆ ਅਤੇ ਨਦੀਆਂ ਉਫਾਨ ਤੇ ਆ ਗਈਆਂ ਸਨ। ਦਰਿਆਵਾਂ 'ਚ ਹੁਣ ਪਾਣੀ ਘੱਟ ਤਾਂ ਭਾਵੇਂ ਗਿਆ ਹੈ, ਫਿਰ ਵੀ ਸਤਲੁਜ ਅਤੇ ਬਿਆਸ ਨੀਵੇਂ ਇਲਾਕਿਆਂ ਦੇ ਵਿੱਚ ਬੰਨਾਂ ਨੂੰ ਢਾਹ ਲਾ ਰਹੇ ਹਨ। ਇਸ ਦੌਰਾਨ ਜ਼ਿਲ੍ਹਾ ਮੋਗਾ ਦੇ ਵਿੱਚ ਬੰਨ੍ਹ ਨੂੰ ਢਾਹ ਲੱਗਣ ਦੀ ਖਬਰ ਸਾਹਮਣੇ ਆਈ। ਜਾਣਕਾਰੀ ਮੁਤਾਬਿਕ ਜ਼ਿਲ੍ਹਾ ਮੋਗਾ ਦੇ ਧਰਮਕੋਟ ਨੇੜੇ ਸਤਲੁਜ ਦੇ ਬੰਨ੍ਹ ਨੂੰ ਢਾਹ ਲੱਗੀ ਹੈ। ਬੰਨ੍ਹ ਨੂੰ ਢਾਹ ਲੱਗਣ ਤੋਂ ਬਾਅਦ ਇਸ ਦੀ ਮਾਰ ਹੇਠਾਂ ਆਉਣ ਦਾ ਖਦਸ਼ਾ ਦੇਖਦਿਆਂ ਪਿੰਡਾਂ ਨੂੰ ਬਚਾਉਣ ਦੇ ਲਈ ਨੇੜਲੇ ਪਿੰਡਾਂ ਦੀਆਂ ਪੰਚਾਇਤਾਂ ਵੱਲੋਂ ਡੇਰਾ ਸ਼ਰਧਾਲੂਆਂ ਨੂੰ ਸਹਾਇਤਾ ਦੀ ਅਪੀਲ ਕੀਤੀ ਗਈ। ਇਸ ਮੰਗ ਤੇ ਡੇਰਾ ਸੱਚਾ ਸੌਦਾ ਦੀ Shah Satnam ji Green S Welfare Committee ਤੁਰੰਤ ਐਕਸ਼ਨ ਦੇ ਵਿੱਚ ਆਈ ਅਤੇ ਪਾਣੀ ਦੀ ਮਾਰ ਹੇਠ ਆਉਣ ਵਾਲੇ ਪਿੰਡਾਂ ਨੂੰ ਬਚਾਉਣ ਦੇ ਲਈ ਬੰਨ੍ਹ ਤੇ ਜਾ ਕੇ ਡਟ ਗਈ। ਮਿਲੀ ਜਾਣਕਾਰੀ ਮੁਤਾਬਿਕ ਧਰਮਕੋਟ ਦੇ ਨੇੜੇ ਪਿੰਡ ਕਮਾਲਕੇ ਦੇ ਨਾਲੋਂ ਲੰਘਦੇ ਸਤਲੁਜ ਦਰਿਆ ਦੇ ਬੰਨ੍ਹ ਨੂੰ ਢਾਹ ਲੱਗੀ ਹੈ ਅਤੇ ਵੱਡਾ ਪਾੜ ਪੈ ਗਿਆ, ਜਿਸ ਕਾਰਨ ਨੇੜੇ ਲੱਗਦੇ ਪਿੰਡਾਂ ਦੇ ਲੋਕਾਂ ਨੂੰ ਹੱਥਾਂ ਪੈਰਾਂ ਦੀ ਪੈ ਗਈ। ਇਸ ਮੌਕੇ ਨਾਲ ਲੱਗਦੇ ਪਿੰਡਾਂ ਦੀਆਂ ਪੰਚਾਇਤਾਂ ਨੇ ਡੇਰਾ ਸੱਚਾ ਸੌਦਾ ਨੂੰ ਬੰਨ੍ਹ ਪੂਰਨ ਦੇ ਲਈ ਅਪੀਲ ਕੀਤੀ, ਜਿਸ ਉਪਰੰਤ ਜ਼ਿਲ੍ਹਾ ਮੋਗਾ ਦੀ Shah Satnam Ji Green S Welfare Committee ਦੇ ਮੈਂਬਰਾਂ ਨੇ ਜਾ ਕੇ ਮਿੱਟੀ ਦੇ ਗੱਟਿਆਂ ਨੂੰ ਭਰ ਕੇ ਦਰਿਆ ਦੇ ਬੰਨਾਂ ਉੱਤੇ ਲਾਉਣਾ ਸ਼ੁਰੂ ਕਰ ਦਿੱਤਾ। ਬਹਰਹਾਲ ਜਿਵੇਂ ਹੀ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨੂੰ, ਖਾਸ ਕਰ ਮੋਗਾ ਦੇ ਇਹਨਾਂ ਸੇਵਾਦਾਰਾਂ ਨੂੰ ਸੂਚਨਾ ਮਿਲੀ ਕਿ ਇਸ ਤਰੀਕੇ ਦੀ ਘਟਨਾ ਵਾਪਰੀ ਹੈ, ਤਾਂ ਡੇਰਾ ਸੱਚਾ ਸੌਦਾ ਦੇ ਇਹ ਜਾਂਬਾਜ਼ ਸੇਵਾਦਾਰ ਆਪਣੀ ਜਾਨ ਦੀ ਪਰਵਾਹ ਵੀ ਨਹੀਂ ਕਰਦੇ ਅਤੇ ਸਭ ਕੰਮ ਧੰਦੇ ਛੱਡ ਕੇ ਪਹਿਲ ਦੇ ਆਧਾਰ ਤੇ ਉਸ ਸਥਾਨ ਤੇ ਪਹੁੰਚੇ ਜਿੱਥੇ ਪਾੜ ਪਿਆ ਹੈ ਅਤੇ ਬੜੀ ਸੰਜੀਦਗੀ ਦੇ ਨਾਲ ਇਹਨਾਂ ਸੇਵਾਦਾਰਾਂ ਨੇ ਸੇਵਾ ਕਾਰਜ ਨੂੰ ਅੰਜਾਮ ਦਿੱਤਾ ਅਤੇ ਕਈ ਘੰਟਿਆਂ ਦੀ ਮਿਹਨਤ ਤੋਂ ਬਾਅਦ ਸੇਵਾਦਾਰਾਂ ਨੇ ਬੰਨ੍ਹ ਨੂੰ ਪੂਰ ਦਿੱਤਾ।
ਮੈਂ ਦਵਿੰਦਰ ਸਿੰਘ ਸਰਪੰਚ ਚੱਕ ਤਾਰੇ ਵਾਲਾ, ਸਰਪੰਚ ਕਮਾਲਕੇ ਨੂੰ ਕਮਾਲ ਭੋਡੀਵਾਲ ਨੇ ਇਹ ਅਸੀਂ ਡੇਰਾ ਸੱਚਾ ਸੌਦਾ ਨਾਲ ਸੰਪਰਕ ਕੀਤਾ ਵੀ ਸਾਡੇ ਜਿਹੜੀ ਦਰਿਆ ਤੇ ਬਹੁਤ ਜ਼ਿਆਦਾ ਵੀ ਬੰਨ੍ਹ ਨੂੰ ਖਤਰਾ ਹੈ, ਤੇ ਉੱਥੇ ਇਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਨੇ ਆਪਣੀਆਂ ਡੇਰਾ ਸੱਚਾ ਸੌਦਾ ਵਾਲਿਆਂ ਨੇ ਕਮੇਟੀ ਆਪਣੀ ਜਿਹੜੀ ਹੈਗੀ ਆ ਗ੍ਰੀਨਸ ਵੈਲਫੇਅਰ ਕਮੇਟੀ ਜਿਹੜੀ ਆ ਉਹਨੂੰ ਭੇਜਿਆ ਸਾਡੀ ਸਹਾਇਤਾ ਵਾਸਤੇ, ਤੇ ਉਹਨਾਂ ਦੇ ਆਣ ਕੇ ਸੈਂਕੜੇ ਸੇਵਾਦਾਰ ਇੱਥੇ ਸਾਡੇ ਲੱਗੇ ਆ। ਕੁਛ ਇਹ 'ਚ ਗੱਟੇ ਭਰ ਇੱਧਰ ਪਿਛਲੇ ਪਾਸੇ ਜਾਓ ਉਹਦੇ ਹੈਲੋ ਅਦਰ ਜਿਹੜੇ ਉਹ ਗੱਟੇ ਭਰ ਭਰ ਟਰਾਲੀਆਂ ਲਈ ਜਾਂਦੇ ਆ। ਕੁਛ ਉੱਥੇ ਜਾ ਕੇ ਜਿੱਥੇ ਢਾਹ ਲੱਗੀ ਆ ਉੱਥੇ ਨਾ ਕਿ ਸੇਵਾ ਕਰ ਰਹੇ ਆ, ਗੱਟੇ ਅੱਗੇ ਦਰਿਆ ਦੇ ਲਾਉਣ ਦੀ ਸੇਵਾ ਕਰ ਰਹੇ ਆ। ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਕਮੇਟੀ ਦਾ, ਡੇਰਾ ਸੱਚਾ ਸੌਦਾ ਵਾਲਿਆਂ ਦਾ, ਕਿ ਜਿਹੜੇ ਆਣ ਕੇ ਸਾਡੀ ਵਿੱਚ ਮਦਦ ਸਹਾਇਤਾ ਕਰਾ ਰਹੇ।
Amarjit Singh Bittu Bijapur, chairman marketing society Dharamkot. ਅੱਜ ਤੁਹਾਨੂੰ ਪਤਾ ਹੀ ਹੈ, ਜਿਵੇਂ ਆਪਾਂ ਸਤਲੁਜ ਇੱਥੇ ਵਾਸੀਆਂ ਦੇ ਪਿੰਡ ਦੇ ਲਾਗੇ ਬਹੁਤ ਜ਼ਬਰਦਸਤ ਦੋ ਤਿੰਨ ਦਿਨਾਂ ਤੋਂ ਜਿਹੜੀ ਆ ਢਾਹ ਲੱਗੀ ਹੋਈ ਸੀ ਤੇ ਉਹਦੇ ਲਈ ਸਾਰੇ ਆਪਾਂ ਸੰਗਤਾਂ ਲੱਗੀਆਂ ਸੀ, ਪਰ ਅੱਜ ਅਸੀਂ ਸਵੇਰੇ ਡੇਰਾ ਸੱਚੇ ਸੌਦੇ ਸਰਸੇ ਨਾਲ ਤਾਲਮੇਲ ਕੀਤਾ। ਭਾਈ ਜਗਜੀਤ ਸਿੰਘ ਆਪਣੇ ਭੋਲਾ ਜੀ ਆ, ਸਾਡੇ ਆਪਣੇ ਗੁਰਜੀਤ ਬਾਈ ਜੀ ਨੇ, ਇਹਨਾਂ ਨੇ ਕਿਹਾ ਵੀ ਆਪਣੇ ਗਿਆਰਾਂ ਕੁ ਵਜੇ ਮੇਰੇ ਖਿਆਲ ਇਹਨਾਂ ਨਾਲ ਗੱਲ ਹੋਈ ਆ। ਇਹਨਾਂ ਨੇ ਤੁਰੰਤ ਉਹਦੇ ਨਾਲ ਆਪਣੇ ਕਿਹਾ ਵੀ ਸਾਡਾ ਸੌ ਡੇਢ ਸੌ ਬੰਦਾ ਇੱਥੇ ਆ ਰਿਹਾ। ਮੈਂ ਦਿਲੋਂ ਧੰਨਵਾਦ ਕਰਦਾ ਸੰਸਥਾ ਦਾ, ਕਿਉਂਕਿ ਇੱਥੇ ਚਾਰੋਂ ਬੰਨੇ ਵੀ ਤੁਸੀਂ ਨਿਗਾਹ ਮਾਰੋਗੇ ਤੇ ਜਿਹੜੇ ਇੱਥੇ ਪਿੰਡਾਂ ਵਾਲੇ ਵੀ ਸ- ਸੰਗਤ ਲੱਗੀ ਆ, ਪਰ ਜਦੋਂ ਦੇ ਇਹ ਆਏ ਇਹਨਾਂ ਨੇ ਆਪਦਾ ਪੂਰੇ ਜੀ ਜਾਨ ਨਾਲ ਇੱਥੇ ਸੇਵਾ ਕੀਤੀ। ਮੈਂ ਦਿਲੋਂ ਇਹਨਾਂ ਦਾ ਧੰਨਵਾਦ ਕਰਦਾ। ਆਪਣੇ ਡੇਰਾ ਸੱਚੇ ਸੌਦੇ ਦੇ ਜਿਹੜੇ ਆਪਣੇ ਪਿਤਾ ਜੀ ਆਪਣੇ ਡਾਕਟਰ ਗੁਰਮੀਤ ਰਾਮ ਰਹੀਮ ਜੀ, ਮੈਂ ਆਪ ਦੇ ਵੱਲੋਂ ਇਲਾਕੇ ਵੱਲੋਂ ਵੀ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਤੁਰੰਤ ਜਿਹੜੀ ਸੇਵਾ ਇੱਥੇ ਭੇਜੀ ਆ। ਮੈਂ ਆਪਦੇ ਦਿਲ ਦੀ ਗਹਿਰਾਈਆਂ ਚੋਂ ਇਹਨਾਂ ਸਾਰੀ ਟੀਮ ਦਾ, ਡੇਰਾ ਸੱਚੇ ਸੌਦੇ ਦਾ ਆਪਦੇ ਧੰਨਵਾਦ ਕਰਦਾ।